ਲਲਾਰੀ ਮੇਰੀ, ਪੱਗ ਰੰਗ ਦੇ, ਪੱਗ ਰੰਗ ਦੇ ਲਲਾਰੀ ਮੇਰੀ। ਉਹ ਰਾਜਨੀਤੀ, ਉਹ ਰਾਜਨੀਤੀ, ਉਹ ਰਾਜਨੀਤੀ ਬਦਲੀ ਗਈ, ਉਹ ਰਾਜਨੀਤੀ ਬਦਲੀ ਗਈ, ਉਹ ਰਾਜਨੀਤੀ ਬਦਲੀ ਗਈ, ਉਹ ਰਾਜਨੀਤੀ ਬਦਲੀ ਗਈ ਓ। ਸਾਨੂੰ ਆਖਦੇ ਨੇ ਰਾਮ ਨਾਮ ਲੁੱਟ ਲੋ, ਸਾਨੂੰ ਆਖਦੇ, ਸਾਨੂੰ ਆਖਦੇ ਨੇ ਰਾਮ ਨਾਮ ਲੁੱਟ ਲੋ, ਤੇ ਆ ਬਾਬੇ, ਤੇ ਆ ਬਾਬੇ, ਤੇ ਆ ਬਾਬੇ ਮੌਜਾਂ ਲੁੱਟਦੇ, ਓਏ ਆ ਬਾਬੇ ਮੌਜਾਂ ਲੁੱਟਦੇ ਹੋ, ਓਏ ਆ ਬਾਬੇ ਮੌਜਾਂ ਲੁੱਟਦੇ, ਓਏ ਆ ਬਾਬੇ ਮੌਜਾਂ ਲੁੱਟਦੇ ਹੋ। ਸਾਡੀ ਪੱਗ ਨੂੰ ਫਰਾਂਸ ਵਿੱਚ ਖਤਰਾ, ਸਾਡੀ ਪੱਗ ਨੂੰ, ਸਾਡੀ ਪੱਗ ਨੂੰ ਫਰਾਂਸ ਵਿੱਚ ਖਤਰਾ, ਤੇ ਪੱਗੋ ਪੱਗੀ, ਉਹ ਪੱਗੋ ਪੱਗੀ, ਉਹ ਪੱਗੋ ਪੱਗੀ ਹੋ ਗਏ ਖਾਲਸੇ, ਪੱਗੋ ਪੱਗੀ ਹੋ ਗਏ ਖਾਲਸੇ ਹੋ, ਪੱਗੋ ਪੱਗੀ ਹੋ ਗਏ ਖਾਲਸੇ, ਪੱਗੋ ਪੱਗੀ ਹੋ ਗਏ ਖਾਲਸੇ ਹੋ। ਚਿੱਟੇ ਰੁੱਖ ਨਾ ਹਰੇ ਸਾਡੇ ਹੋਏ, ਚਿੱਟੇ ਰੁੱਖ ਨਾ, ਚਿੱਟੇ ਰੁੱਖ ਨਾ ਹਰੇ ਸਾਡੇ ਹੋਏ। ਓਏ ਅਸੀਂ ਜੰਗਲਾਤ ਮੰਤਰੀ, ਓਏ ਅਸੀਂ ਜੰਗਲਾਤ ਮੰਤਰੀ ਹੋ, ਓਏ ਅਸੀਂ ਜੰਗਲਾਤ ਮੰਤਰੀ, ਓਏ ਅਸੀਂ ਜੰਗਲਾਤ ਮੰਤਰੀ ਹੋ। ਸੋਟਾ ਆਪਣੀ ਪੀੜ੍ਹੀ ਦੇ ਥੱਲੇ ਫੇਰ ਲੈ, ਸੋਟਾ ਆਪਣੀ, ਸੋਟਾ ਆਪਣੀ ਪੀੜ੍ਹੀ ਦੇ ਥੱਲੇ ਫੇਰ ਲੈ। ਵੇ ਜੀਤਿਆ ਨਾ, ਉਹ ਜੀਤਿਆ ਨਾ, ਉਹ ਜੀਤਿਆ ਨਾ ਮਾਰ ਬੋਲੀਆਂ, ਉਹ ਜੀਤਿਆ ਨਾ ਮਾਰ ਬੋਲੀਆਂ, ਉਹ ਜੀਤਿਆ ਨਾ ਮਾਰ ਬੋਲੀਆਂ, ਉਹ ਜੀਤਿਆ ਨਾ ਮਾਰ ਬੋਲੀਆਂ। ਇਹ ਸਨ ਸਾਡੀਆਂ ਬੋਲੀਆਂ। ਇੱਕ ਬੋਲੀ ਸੀ, ਉਹਦੀ ਯਾਦ 'ਚ ਅੱਖਾਂ ਦਾ ਕੈਂਪ ਲੱਗਿਆ, ਉਹਦੀ ਯਾਦ 'ਚ ਅੱਖਾਂ ਦਾ ਕੈਂਪ ਲੱਗਿਆ, ਜੋ ਅੱਖੀਂ ਘੱਟਾ ਪਾਉਂਦਾ ਮਰ ਗਿਆ, ਜੋ ਅੱਖੀਂ ਘੱਟਾ ਪਾਉਂਦਾ ਮਰ ਗਿਆ। ਕਿਹੜੇ ਬਾਜਾਂ ਦੀ ਧਾੜ ਨੂੰ ਚੁਣਨਾ, ਕਿਹੜੇ ਬਾਜਾਂ ਦੀ ਧਾੜ ਨੂੰ ਚੁਣਨਾ ਤੇ ਚਿੜੀਆਂ ਨੂੰ ਹੱਕ ਦਿੱਤਾ। ਸਾਡੀ ਇੱਕ ਬੋਲੀ ਹੈ ਕਿ ਇੱਕੋ ਪਿੰਡ ਦੇ 70 ਪਟਵਾਰੀ, ਇੱਕੋ ਪਿੰਡ ਦੇ 70 ਪਟਵਾਰੀ ਤੇ ਸਾਡੀ ਰੁਜ਼ਗਾਰ ਯੋਜਨਾ, ਸਾਡੀ ਰੁਜ਼ਗਾਰ ਯੋਜਨਾ। ਤੁਸੀਂ ਆਪਣੇ ਚੇਤਿਆਂ ਦੇ ਵਿੱਚ ਯਾਦ ਕਰਨਾ ਕਿ ਪੰਜਾਬ ਦਾ ਉਹ ਕਿਹੜਾ ਪਿੰਡ ਹੈ ਜਿਹਦੇ ਤੇ ਸਾਡੀ ਬੋਲੀ ਹੈ। ਸਾਡੀ ਇੱਕ ਬੋਲੀ ਹੈ ਕਿ ਸਾਥੋਂ ਪੰਜਵੀਂ ਪਾਸ ਨਾ ਹੋਈ, ਸਾਥੋਂ ਪੰਜਵੀਂ ਪਾਸ ਨਾ ਹੋਈ ਤੇ ਵਿੱਦਿਆ ਵਿਭਾਗ ਮੰਤਰੀ, ਵਿੱਦਿਆ ਵਿਭਾਗ ਮੰਤਰੀ। ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਕਿਹੜਾ ਵਜ਼ੀਰ ਹੈ ਜਿਹਦੇ ਤੇ ਸਾਡੀ ਇੱਕ ਬੋਲੀ ਹੈ। ਮੱਧ ਪ੍ਰਦੇਸ਼ ਦੀ ਸਰਕਾਰ ਨੇ ਇੱਕ ਨਵਾਂ ਕੀਰਤੀਮਾਨ ਸਥਾਪਿਤ ਕੀਤਾ ਹੈ ਕਿ ਪੰਜ ਨਾਗੇ ਸਾਧਾਂ ਨੂੰ ਮੰਤਰੀ ਬਣਾਇਆ। ਤੇ ਅਸੀਂ ਕਹਿੰਦੇ ਹਾਂ ਕਿ ਡੁੱਬ ਮਰ ਗਏ ਡਿਗਰੀਆਂ ਵਾਲੇ, ਡੁੱਬ ਮਰ ਗਏ ਡਿਗਰੀਆਂ ਵਾਲੇ, ਮਲੰਗ ਸਾਧ ਬਣੇ ਮੰਤਰੀ, ਮਲੰਗ ਸਾਧ ਬਣੇ ਮੰਤਰੀ। ਮਾਲਟਾ ਕਿਸ਼ਤੀ ਕਾਂਡ ਬਾਰੇ ਸਾਰਿਆਂ ਨੂੰ ਸੁਣਿਆ ਹੋਣਾ ਹੈ ਕਿ 2007 ਦੇ ਵਿੱਚ ਇੱਕ ਕਿਸ਼ਤੀ ਕਾਂਡ ਵਾਪਰਿਆ। 220 ਦੇ ਲਗਭਗ ਸਾਡੇ ਨੌਜਵਾਨ ਵਿਦੇਸ਼ਾਂ ਨੂੰ ਜਾਂਦੇ ਸਮੁੰਦਰ ਦੇ ਵਿੱਚ ਡੁੱਬ ਕੇ ਮਰ ਗਏ। ਤੇ ਅਸੀਂ ਕਹਿੰਦੇ ਨੇ ਕਿ ਡੁੱਬ ਮਰ ਗਏ ਡਿਗਰੀਆਂ ਵਾਲੇ, ਮਲੰਗ ਸਾਧ ਬਣੇ ਮੰਤਰੀ, ਮਲੰਗ ਸਾਧ ਬਣੇ ਮੰਤਰੀ। IIT ਨਾਮ ਦੀ ਇੱਕ ਸੰਸਥਾ, ਧਿਆਨ ਦਿਓ, ਉਹਨਾਂ ਨੇ ਇੱਕ ਕੁੱਤਾ ਰੱਖਿਆ ਹੋਇਆ। ਕੁੱਤੇ ਸਾਂਭਣ ਵਾਲੇ ਦੀ ਯੋਗਤਾ ਕਿੰਨੀ ਹੈ? ਉਹ ਕਹਿੰਦੇ ਕੁੱਤੇ ਸਾਂਭਣ ਵਾਲਾ, ਉਹ ਕਹਿੰਦੇ ਨੇ ਕਿ BSc ਕੀਤੀ ਹੋਵੇ ਜਾਂ BTech ਕੀਤੀ ਹੋਵੇ ਜਾਂ BCom ਕੀਤੀ ਹੋਵੇ, ਪਰ ਅਫਸੋਸ ਹੈ, ਇਹ ਕੁੱਤੇ ਸਾਂਭਣ ਵਾਲੇ ਦੀ ਯੋਗਤਾ ਹੈ। ਪਰ ਅਸੀਂ ਕਹਿੰਦੇ ਹਾਂ ਕਿ ਕੁੱਤੇ ਸਾਂਭਦੇ ਡਿਗਰੀਆਂ ਵਾਲੇ, ਕੁੱਤੇ ਸਾਂਭਦੇ ਡਿਗਰੀਆਂ ਵਾਲੇ ਤੇ ਰਾਜ ਭਾਗ ਸਾਧ ਸਾਂਭਦੇ, ਰਾਜ ਭਾਗ ਸਾਧ ਸਾਂਭਦੇ। ਅਸੀਂ ਤੁਹਾਨੂੰ ਫਿਰ ਥੋੜ੍ਹੇ ਸਮੇਂ ਬਾਅਦ ਸੁਣਾਵਾਂਗੇ ਗੀਤ, ਝਾੜ ਵਧਾ ਕੇ ਕੀ ਲੈਣਾ ਜੇ ਕੈਂਸਰ ਦੇ ਨਾਲ ਮਰਨਾ ਏ, ਝਾੜ ਵਧਾ ਕੇ ਕੀ ਲੈਣਾ ਜੇ ਕੈਂਸਰ ਦੇ ਨਾਲ ਮਰਨਾ ਏ, ਬੀਜ ਕੇ ਫਸਲਾਂ ਉੱਗਣ ਕਰਜ਼ੇ ਚੁੱਲ੍ਹਿਆਂ ਨੇ ਜੇ ਠਰਨਾ ਏ। ਅਸੀਂ ਤੁਹਾਨੂੰ ਸੁਣਾਵਾਂਗੇ ਗੀਤ, ਲੀਲੇ ਪੀਲੇ ਕਾਰਡ ਤੇਰੇ ਪੱਲੇ ਰਹਿ ਗਏ ਆ, ਬੜੀ ਤਰੱਕੀ ਕੀਤੀ ਉਦੋਂ ਥੱਲੇ ਰਹਿ ਗਏ।